ਦੱਸੋ ਖਾਲਸਾ ਜੀ, ਮੈਂ ਤਿਆਰ ਹਾਂ, ਦੱਸੋ ਪਹਿਲਾਂ ਗੱਡੀ ਕਿਹੜਾ ਚਾੜਨਾ? ਪਹਿਲਾ ਬਿੱਟੂ ਦਾ ਨੰਬਰ ਲੁਧਿਆਣੇ ਵਾਲੇ ਦਾ, ਜਿਹਦੇ ਕਰਕੇ Bhai Amritpal Singh Khalsa ਜੀ ਨੂੰ ਜੇਲ੍ਹ ਵਿੱਚ ਨੇ। ਦੂਜਾ ਨੰਬਰ ਮਜੀਠੀਏ ਦਾ, ਜਿਹਨੇ Bhai Amritpal Singh Khalsa ਜੀ ਨੂੰ ਗ੍ਰਿਫਤਾਰੀ ਵਿੱਚ ਦਸ ਕਰੋੜ ਦਿੱਤੇ। ਮੈਂ ਦਸ ਰੁਪਏ ਨਾ ਦੇਵਾਂ ਇਹ ਜੇ ਜੋਕਰ ਲਈ, ਦਸ ਕਰੋੜ ਤਾਂ ਦੂਰ ਦੀ ਗੱਲ ਹੈ। ਤੀਜਾ ਨੰਬਰ ਕਹਿੰਦਾ ਅਮਿਤ ਸ਼ਾਹ ਦਾ, ਜਿਹਨੇ ਤੀਜੀ ਵਾਰ Bhai Amritpal Singh ਤੇ ਆ ਲਾਈ। ਹੁਣ ਤੁਸੀਂ ਅੱਗੇ ਵੇਖੋ ਤਿਆਰੀ ਕਿਵੇਂ ਕਰਦੇ ਹੋ। ਆਡੀਓ ਸੁਣਾਈ ਆ, ਜਰਾ ਧਿਆਨ ਨਾਲ ਸੁਣਿਓ ਥੋੜਾ, ਪਲੀਜ਼ ਬੇਅਰ ਵਿਦ ਮੀ, ਮੈਂ ਇੱਕ ਇੱਕ ਕਰਕੇ ਤੁਹਾਨੂੰ ਸਾਰਾ ਕੁਝ ਸਾਹਮਣੇ ਰੱਖੂੰਗਾ। ਆ ਸੁਣਾਇਓ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੱਸੇ ਵਾਲੇ ਦੀ ਗੱਲ ਚੱਲੀ ਸੀ ਨਾ, ਤੇ ਉਹਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਲਿਬਾਸ ਕਹਿਣ ਤੋਂ ਕਹਿਣ ਲੱਗੀ ਪੰਜਾਂ ਦਾ ਪੰਚਾਂ ਦਾ ਹੁਕਮ ਮੰਨਿਆ, ਪਰ ਨਿਡਰ ਹੋ ਕੇ ਤਾੜੀ ਮਾਰ ਕੇ ਨਿਕਲੇ ਸਨ ਉੱਥੋਂ। ਸਾਨੂੰ ਸਤਿਗੁਰ ਨੇ ਨਿਡਰ ਬਣਾਇਆ, ਨਿਰਭੈ ਬਣਾਇਆ। ਸੋ ਜਦੋਂ ਉੱਨੀ ਸੌ ਚੁਰਾਸੀ ਵਿੱਚ ਵੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਸੀ ਕਿ ਜੇ ਕਿਸੇ ਨੂੰ ਪਰਿਵਾਰ ਦੀ ਯਾਦ ਆਉਂਦੀ ਹੈ ਜਾਂ ਕੋਈ ਜਾਣਾ ਚਾਹੁੰਦਾ, ਇਹ ਨਾ ਸੋਚਿਓ ਵੀ ਹਾਏ ਅਸੀਂ ਸੰਤਾਂ ਵੱਲ ਪਿੱਠ ਕਰ ਲਈ। ਕਹਿੰਦੇ ਨਹੀਂ, ਡਰ ਕੇ ਨਹੀਂ, ਨਿਡਰ ਹੋ ਕੇ ਜਿਹਨੇ ਮਰਨਾ ਨਾ, ਜਿਹਨੇ ਸ਼ਹੀਦੀ ਦੇਣੀ ਆ, ਉਹੀ ਇੱਥੇ ਰੁਕੇ। ਤੇ ਫੌਜ ਤੋਂ ਵੀ ਅਸੀਂ ਲੰਘਾ ਦਿੰਦੇ ਹਾਂ, ਦੱਸੋ ਜਾਣਾ। ਕਾਫੀ ਸਾਰੇ ਸਾਰੇ ਸਿੰਘ ਪਿਛਲੀ ਗਲੀ ਵਿੱਚ ਦੀ ਲੰਘ ਕੇ ਚਲੇ ਗਏ ਸਨ। ਸੋ ਜਿਹਨੇ ਸ਼ਹੀਦੀ ਦੇਣੀ ਆ ਖਾਲਸਾ ਪੰਥ ਲਈ, ਉਹਨੂੰ ਨਾਮ ਵੀ ਨਾਲੋਂ ਨਾਲ ਜਪਣਾ ਪੈਣਾ। ਵਾਹਿਗੁਰੂ ਜੀ, ਸ਼ਹੀਦੀ ਦੇਣੀ ਕੋਈ ਸੌਖੀ ਨਹੀਂ, ਨਿਰਭੈ ਬਣਨਾ ਕੋਈ ਸੌਖਾ ਨਹੀਂ, ਨਿਡਰ ਬਣਨਾ ਕੋਈ ਸੌਖਾ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ। ਨਾ ਕਿਸੇ ਤੋਂ ਡਰੋ ਤੇ ਨਾ ਕਿਸੇ ਨੂੰ ਡਰਾਓ, ਆਜ਼ਾਦ ਹਸਤੀ ਵਾਂਗੂ ਜੀਣਾ ਸਿੱਖੋ।
ਅਗਲੀ ਵੀ ਸੁਣਾ, ਦੋ ਮਿੰਟ ਸੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬਖਸ਼ੀਸ਼ ਸਿੰਘ ਜੀ ਨਾਲ ਤਾਂ ਤਾਂ ਮੁਲਾਕਾਤ ਕਰੋ ਜੇ ਕਿਸੇ ਨੇ ਇਤਿਹਾਸ ਨੂੰ ਸੁਣਨਾ, ਸਮਝਣਾ ਤੇ ਅੱਖੀਂ ਦੇਖਣਾ ਹੋਵੇ। ਪਰ ਸਿੰਘਾਂ ਕੋਲੇ ਜੋਸ਼ ਹੈ, ਹੋਸ਼ ਵੀ ਹੋਣੀ ਜ਼ਰੂਰੀ ਹੈ। ਤੇ ਬਾਬਾ ਬਖਸ਼ੀਸ਼ ਸਿੰਘ ਜੀ ਕੋਲੇ ਪੂਰੀ ਖਾੜਕੂ ਲਹਿਰ ਸੁਣ ਲਓ, ਸਾਰਾ ਕੁਝ ਉਹਨਾਂ ਦੇ ਕੋਲ ਹੈ। ਐਵੇਂ ਨਹੀਂ ਉਹ ਮੈਦਾਨ 'ਚ ਕੁੱਦੇ ਹੋਏ।
ਪਰ ਅਕਲ ਨਾਲ ਸਾਨੂੰ ਕੰਮ ਕਰਨਾ ਪਏਗਾ। ਬਾਬਾ ਬਖਸ਼ੀਸ਼ ਸਿੰਘ ਜੀ ਤੋਂ ਅਕਲ ਲੈ ਸਕਦੇ ਹੋ।
ਉਹ ਤਾਂ ਸਿਰਫ ਇੱਕ ਲੋਕਾਂ ਨੂੰ ਭੁਲੇਖਾ ਪਾਉਣ ਦਾ ਚਿਹਰਾ, ਉਹਦੀ ਨਹੀਂ ਮੈਂ ਇਹਦੀ ਗੱਲ ਕਰ ਰਿਹਾ ਸ਼ੈਤਾਨ ਦੀ। ਹੁਣ ਤੁਸੀਂ ਆਹ ਵੇਖੋ, ਮੈਂ ਥੋੜੀ ਜੀ ਪੜੂੰਗਾ ਜੀ ਕੱਲ ਵਾਲੀ ਜਿਹੜੀ ਚੈਟ ਹੈ, ਔਰ ਫਿਰ ਮੈਂ ਇੱਕ ਆਡੀਓ ਸੁਣਾਉਂਗਾ ਕਿ ਲੋਕਾਂ ਨੂੰ ਕਿਵੇਂ ਤਿਆਰ ਕੀਤਾ ਜਾ ਰਿਹਾ। ਕਹਿੰਦੇ ਜੀ ਚਲੋ ਕਰੋ ਪਤਾ ਤਲਵਾੜੇ ਦਾ, ਆਪਾਂ ਕੱਲ ਨੂੰ ਹੀ ਸੋਧ ਆਵਾਂ ਆਵਾਂਗੇ। ਹਾਂ, ਜੇ ਪੁਲਿਸ ਸਾਨੂੰ ਲੈਣ ਆਵੇ ਤਾਂ ਖਾਲਸਾ ਜੀ ਸਾਡੇ ਮਗਰ ਡਟ ਕੇ ਖੜ ਜਾਇਓ, ਜਾਂ ਫਿਰ ਸਾਨੂੰ ਸ਼ਸਤਰ ਲਿਆ ਕੇ ਦਿਓ, ਨਾ ਤਾਂ ਅਸੀਂ ਕਿਸੇ ਦੇ ਹੱਥ ਆਈਏ ਫਿਰ ਸੋਧੇ ਹੀ ਤੁਰੇ ਜਾਵਾਂਗੇ। ਅਗਲਾ ਮੈਸੇਜ ਪੜਦਾ, ਖਾਲਸਾ ਜੀ ਮੈਂ ਕੱਲ ਨੂੰ ਹੀ ਸ਼ਹੀਦੀ ਪ੍ਰਾਪਤ ਕਰਨ ਲਈ ਤਿਆਰ ਹਾਂ। ਕੋਈ ਜਥੇਬੰਦੀ ਹੈ ਜਿਨ੍ਹਾਂ ਨੂੰ ਸ਼ਹੀਦਾਂ ਦਾ ਪਰਿਵਾਰ ਸਾਂਭਿਆ? ਭਾਊ ਮਗਰੋਂ ਕੌਣ ਕੌਣ ਖੜਾ ਦੇਖਿਆ? ਅਸੀਂ ਅੰਮ੍ਰਿਤਸਰ ਦੇ ਮੋਰਚਾ ਲੱਗਿਆ ਸੀ, ਉੱਥੇ ਵੇਖਿਆ ਹੀ ਆ। ਚਲੋ ਫੇਰ ਭਾਊ, ਹਾਂ ਜੇ ਭਾਊ ਜੀ ਐਲਾਨ ਕਰੋ। ਚਲੋ ਫੇਰ ਭਾਊ ਆਓ ਸਾਰੇ ਜਾਣੇ ਜਿਨ੍ਹਾਂ ਜਿਨ੍ਹਾਂ ਜਿਨੇ ਹੈਗੀ ਪਹਿਲਾਂ ਸ਼ਹੀਦੀ ਦੀ ਦਾਤ ਅਕਾਲ ਪੁਰਖ ਮੈਨੂੰ ਦੇਣ। ਫਿਰ ਅੱਗੇ ਕਹਿੰਦਾ ਖਾਲਸਾ ਜੀ ਆਪਾਂ ਕਹਿ ਕੇ ਜੰਗ ਦੀ ਤਿਆਰੀ ਕਰ ਸਕਦੇ ਹਾਂ, ਪਰ ਜਿਹੜੇ ਵਿੱਚੋਂ ਬਾਅਦ ਵਿੱਚ ਜੰਗ ਵਿੱਚੋਂ ਗੱਦਾਰ ਭੱਜਨੇ ਆ ਉਹ ਰਹਿ ਇੱਥੇ ਹੀ, ਪਤਾ ਨਹੀਂ ਅੱਗੇ ਕੀ ਆ। ਬਾਈ ਆਪਣੀ ਆਪਣੀ ਜ਼ਮੀਰ ਕਾਇਮ ਰੱਖੀ ਹੈ, ਸਾਰੇ ਵੀਰ ਇੱਕੋ ਸਹੁੰ ਖਾ ਕੇ ਚੱਲੋ। ਬਾਈ ਜੀ ਜੋ ਛੱਡ ਕੇ ਜਾਣਗੇ ਉਹਨਾਂ ਦਾ ਵੀ ਹਿਸਾਬ ਨਾਲ ਦੀ ਨਾਲ ਕਰਨਾ ਸਹੀ ਰਹੂ ਮੇਰੇ ਹਿਸਾਬ ਨਾਲ। ਮਤਲਬ ਨਾਲ ਦੀ ਨਾਲ ਸਾਰਾ ਕੰਮ ਇਹਦੇ ਵਿੱਚ ਹੀ ਚੱਲ ਰਿਹਾ। ਮਨਜ਼ੂਰ ਆ? ਦੱਸੋ ਖਾਲਸਾ ਜੀ ਮੈਂ ਤਿਆਰ ਹਾਂ। ਦੱਸੋ ਪਹਿਲਾਂ ਕਿਹੜਾ ਗੱਡੀ ਚਾੜਨਾ, ਦੱਸੋ ਕਿੰਨੇ ਗਰੁੱਪਾਂ ਚੋਂ ਤਿਆਰ ਨੇ? ਕਹਿੰਦਾ ਇੱਕ ਇੱਕ ਗਿਆਰਾਂ ਹੁੰਦੇ ਨੇ, ਜਿੰਨੇ ਵੀ ਹੋਣ ਅਕਾਲ ਪੁਰਖ ਆਪੇ ਫੌਜ ਬਣਾ ਦੂ ਮਗਰੋਂ। ਅੱਗੇ ਆ ਕੇ ਕਹਿੰਦਾ ਜੀ ਅਸੀਂ ਅੰਮ੍ਰਿਤ ਵੇਲੇ ਹੀ ਵੈਰੀ ਸੋਧਾਂਗੇ। ਫਿਰ ਕਹਿੰਦਾ ਮਨਜ਼ੂਰ ਆ, ਦੱਸੋ ਖਾਲਸਾ ਜੀ ਮੈਂ ਤਿਆਰ ਹਾਂ। ਦੱਸੋ ਪਹਿਲਾਂ ਗੱਡੀ ਕਿਹੜਾ ਚਾੜਨਾ? ਪਹਿਲਾ ਬਿੱਟੂ ਦਾ ਨੰਬਰ ਲੁਧਿਆਣੇ ਵਾਲੇ ਦਾ, ਜਿਹਦੇ ਕਰਕੇ Bhai Amritpal Singh ਖਾਲਸਾ ਜੀ ਨੂੰ ਜੇਲ੍ਹ ਵਿੱਚ ਨੇ। ਹੁਣ ਇੱਕ ਮੈਂ ਗੱਲ ਦੱਸਦਾ, ਬਿੱਟੂ ਦੋਵਾਂ ਦੀ ਗੱਲ ਹੁੰਦੀ ਆ, ਇੱਕ ਰਵਨੀਤ ਦੀ, ਇੱਕ ਦਲਜੀਤ ਬਿੱਟੂ ਦੀ, ਕਿਉਂਕਿ ਇਹ ਜਿਹੜਾ ਗਰੁੱਪ ਹੈ ਇਹ ਉਸ ਨੂੰ ਵੀ ਟਾਰਗੇਟ ਕਰ ਰਿਹਾ ਜਿਹੜਾ ਇਹਨਾਂ ਨੂੰ ਐਕਸਪੋਜ਼ ਕਰ ਰਹੇ ਆ। ਔਰ ਇਹਦੇ 'ਚ ਹੌਲੀ ਹੌਲੀ ਜੇ ਤੁਸੀਂ ਇਹਦੇ ਅੰਦਰ ਵੜੋਗੇ ਤੁਹਾਨੂੰ ਇਹ ਗੱਲ ਸਮਝ ਆਊਗੀ।
ਪਹਿਲਾਂ ਬਿੱਟੂ ਦਾ ਨੰਬਰ ਲੁਧਿਆਣੇ ਵਾਲੇ ਦਾ, ਜਿਹਦੇ ਕਰਕੇ Bhai Amritpal Singh ਖਾਲਸਾ ਜੇਲ੍ਹ ਵਿੱਚ ਜੇਲ੍ਹ ਵਿੱਚ ਹੈ। ਜਾਣ ਲਈ ਕਿਹੜਾ ਸਿੰਘ ਤਿਆਰ ਹੈ? ਉੱਥੇ ਪੁੱਛਣਾ ਸ਼ੁਰੂ ਹੋ ਗਏ ਜੀ। ਤੁਸੀਂ ਮੈਂਬਰ ਦੀ ਛੱਡੋ, ਤਿਆਰ ਦੱਸੋ ਕੌਣ ਕੌਣ ਹੈ। ਦੂਜਾ ਨੰਬਰ ਮਜੀਠੀਏ ਦਾ, ਜਿਹਨੇ Bhai Amritpal Singh ਖਾਲਸਾ ਜੀ ਨੂੰ ਗ੍ਰਿਫਤਾਰੀ ਵਿੱਚ ਦਸ ਕਰੋੜ ਦਿੱਤੇ। ਮੈਂ ਦਸ ਰੁਪਏ ਨਾ ਦੇਵਾਂ ਇਹ ਜੇ ਜੋਕਰ ਲਈ, ਦਸ ਕਰੋੜ ਤਾਂ ਦੂਰ ਦੀ ਗੱਲ ਹੈ। ਬਿਲਕੁਲ ਕੌਣ ਕੌਣ ਤਿਆਰ ਹੈ ਜਾਣ ਲਈ ਦੱਸੋ। ਬਾਈ ਜੀ, ਇਹ ਗੱਲਾਂ WhatsApp ਤੇ ਨਹੀਂ ਹੁੰਦੀਆਂ, ਇਹ ਮੈਸੇजेस ਤਾਂ ਏਜੰਸੀਆਂ ਰੀਡ ਕਰ ਰਹੀਆਂ ਨੇ। ਫਿਰ ਅਗਲਾ ਨੰਬਰ, ਤੀਜਾ ਨੰਬਰ ਕਹਿੰਦਾ ਅਮਿਤ ਸ਼ਾਹ ਦਾ, ਜਿਹਨੇ ਤੀਜੀ ਵਾਰ Bhai Amritpal Singh ਤੇ ਆ ਲਾਈ। ਹੁਣ ਤੁਸੀਂ ਅੱਗੇ ਵੇਖੋ ਤਿਆਰੀ ਕਿਵੇਂ ਕਰਦੇ ਹੋ। ਆਡੀਓ ਸੁਣਾਈ ਆ, ਜਿਹੜਾ ਧਿਆਨ ਨਾਲ ਸੁਣਿਓ ਥੋੜਾ, ਪਲੀਜ਼ ਬੇਅਰ ਵਿਦ ਮੀ, ਮੈਂ ਇੱਕ ਇੱਕ ਕਰਕੇ ਤੁਹਾਨੂੰ ਸਾਰਾ ਕੁਝ ਸਾਹਮਣੇ ਰੱਖੂੰਗਾ। ਆ ਸੁਣਾਇਓ ਜੀ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੱਸੇ ਵਾਲੇ ਦੀ ਗੱਲ ਚੱਲੀ ਸੀ ਨਾ, ਤੇ ਉਹਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਲਿਬਾਸ ਧਿਆਨ ਤੋਂ ਕਹਿਣ ਲੱਗੀ, ਪੰਜਾਂ ਦਾ ਪੰਚਾਂ ਦਾ ਹੁਕਮ ਮੰਨਿਆ, ਪਰ ਨਿਡਰ ਹੋ ਕੇ ਤਾੜੀ ਮਾਰ ਕੇ ਨਿਕਲੇ ਸਨ ਉੱਥੋਂ। ਸਾਨੂੰ ਸਤਿਗੁਰ ਨੇ ਨਿਡਰ ਬਣਾਇਆ, ਨਿਰਭੈ ਬਣਾਇਆ। ਸੋ ਜਦੋਂ ਉੱਨੀ ਸੌ ਚੁਰਾਸੀ ਵਿੱਚ ਵੀ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਸੀ ਕਿ ਜੇ ਕਿਸੇ ਨੂੰ ਪਰਿਵਾਰ ਦੀ ਯਾਦ ਆਉਂਦੀ ਆ ਜਾਂ ਕੋਈ ਜਾਣਾ ਚਾਹੁੰਦਾ, ਇਹ ਨਾ ਸੋਚਿਓ ਵੀ ਹਾਏ ਅਸੀਂ ਸੰਤਾਂ ਵੱਲ ਪਿੱਠ ਕਰ ਲਈ। ਕਹਿੰਦੇ ਨਹੀਂ, ਡਰ ਕੇ ਨਹੀਂ, ਨਿਡਰ ਹੋ ਕੇ ਜਿਹਨੇ ਮਰਨਾ ਨਾ, ਜਿਹਨੇ ਸ਼ਹੀਦੀ ਦੇਣੀ ਆ, ਉਹੀ ਇੱਥੇ ਰੁਕੇ। ਤੇ ਫੌਜ ਤੋਂ ਵੀ ਅਸੀਂ ਲੰਘਾ ਦਿੰਦੇ ਹਾਂ, ਦੱਸੋ ਜਾਣਾ। ਕਾਫੀ ਸਾਰੇ ਸਾਰੇ ਸਿੰਘ ਪਿਛਲੀ ਗਲੀ ਵਿੱਚ ਦੀ ਲੰਘ ਕੇ ਚਲੇ ਗਏ ਸਨ। ਸੋ ਜਿਹਨੇ ਸ਼ਹੀਦੀ ਦੇਣੀ ਆ ਖਾਲਸਾ ਪੰਥ ਲਈ, ਉਹਨੂੰ ਨਾਮ ਵੀ ਨਾਲੋਂ ਨਾਲ ਜਪਣਾ ਪੈਣਾ। ਵਾਹਿਗੁਰੂ ਜੀ, ਸ਼ਹੀਦੀ ਦੇਣੀ ਕੋਈ ਸੌਖੀ ਨਹੀਂ, ਨਿਰਭੈ ਬਣਨਾ ਕੋਈ ਸੌਖਾ ਨਹੀਂ, ਨਿਡਰ ਬਣਨਾ ਕੋਈ ਸੌਖਾ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ। ਨਾ ਕਿਸੇ ਤੋਂ ਡਰੋ ਤੇ ਨਾ ਕਿਸੇ ਨੂੰ ਡਰਾਓ। ਆਜ਼ਾਦ ਹਸਤੀ ਵਾਂਗੂ ਜੀਣਾ ਸਿੱਖੋ।
ਅਗਲੀ ਵੀ ਸੁਣਾ, ਦੋ ਮਿੰਟ ਸੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬਖਸ਼ੀਸ਼ ਸਿੰਘ ਜੀ ਨਾਲ ਤਾਂ ਤਾਂ ਮੁਲਾਕਾਤ ਕਰੋ ਜੇ ਕਿਸੇ ਨੇ ਇਤਿਹਾਸ ਨੂੰ ਸੁਣਨਾ, ਸਮਝਣਾ ਤੇ ਅੱਖੀਂ ਦੇਖਣਾ ਹੋਵੇ।
ਪਰ ਸਿੰਘਾਂ ਕੋਲੇ ਜੋਸ਼ ਹੈ, ਹੋਸ਼ ਵੀ ਹੋਣੀ ਜ਼ਰੂਰੀ ਹੈ। ਤੇ ਬਾਬਾ ਬਖਸ਼ੀਸ਼ ਸਿੰਘ ਜੀ ਕੋਲੇ ਪੂਰੀ ਖਾੜਕੂ ਲਹਿਰ ਸੁਣ ਲਓ, ਸਾਰਾ ਕੁਝ ਉਹਨਾਂ ਦੇ ਕੋਲ ਹੈ। ਐਵੇਂ ਨਹੀਂ ਉਹ ਮੈਦਾਨ 'ਚ ਕੁੱਦੇ ਹੋਏ। ਪਰ ਅਕਲ ਨਾਲ ਸਾਨੂੰ ਕੰਮ ਕਰਨਾ ਪਏਗਾ। ਬਾਬਾ ਬਖਸ਼ੀਸ਼ ਸਿੰਘ ਜੀ ਤੋਂ ਅਕਲ ਲੈ ਸਕਦੇ ਹੋ।
ਹੁਣ ਆ ਛੇ ਸੌ ਬੰਦਿਆਂ ਦਾ ਜਿਹੜਾ ਗਰੁੱਪ ਚੱਲ ਰਿਹਾ ਹੈ, ਇਹਦਾ ਇੱਕ ਬੰਦਾ ਡਿਬਰੂਗੜ੍ਹ ਤੋਂ ਵਾਪਸ ਆਇਆ, ਜਿਹੜਾ ਮੈਂ ਐਡਮਿਨ ਕਿਹਾ, ਮਹਾਂ ਸਿੰਘ ਰੌਕੇ, ਜਿਹੜਾ ਰਿਹਾ ਉੱਥੇ, ਕੁਲਵੰਤ ਸਿੰਘ ਰੌਕੇ, ਮਹਾਂ ਸਿੰਘ ਉਹਦਾ ਬ੍ਰਦਰ ਹੈ ਜੀ। ਇਹ ਕੀ ਕਰ ਰਹੇ ਆ? ਇਤਿਹਾਸ ਨਾਲ ਜੋੜ ਕੇ ਸੁਸਾਈਡ ਬੰਬਰ ਤਿਆਰ ਕੀਤੇ ਜਾ ਰਹੇ ਹੈ ਕਿ ਭਾਵੇਂ ਜਿਹਨੇ ਜਿਹਨੂੰ ਪਰਿਵਾਰ ਦਾ ਫਿਕਰ ਹੈ ਨਾ, ਉਹ ਹਟ ਜੇ ਪਿੱਛੇ, ਕਿਉਂਕਿ ਵਿੱਚੋਂ ਇੱਕ ਅੱਧਾ ਕਹਿੰਦਾ ਕਿ ਪਰਿਵਾਰ ਦਾ ਕੌਣ ਸੰਭੂ। ਇਹ ਹਾਲਾਤ ਚੱਲ ਰਹੇ ਆ ਕਿ ਇੱਕ ਗਰੁੱਪ ਇੰਡੀਆ 'ਚ ਆਪਰੇਟ ਹੋ ਰਿਹਾ, ਜਿੱਥੇ ਦੇਸ਼ ਦੇ ਹੋਮ ਮਿਨਿਸਟਰ ਨੂੰ, ਹੋਰ ਪੋਲੀਟੀਕਲ ਲੀਡਰਸ ਨੂੰ, ਹੋਰ ਲੋਕਾਂ ਨੂੰ, ਇਹਦੇ 'ਚ ਕੁੱਕੀ ਗਿੱਲ ਵੀ ਹੈ ਜਿਹਨੂੰ ਟਾਰਗੇਟ ਤੇ ਰੱਖਿਆ, ਕਿਉਂਕਿ ਕੁੱਕੀ ਗਿੱਲ ਵੀ ਬੋਲਿਆ। ਇਹਦੇ 'ਚ ਹਰੀਨੌ ਦਾ ਪਰਿਵਾਰ ਵੀ ਆ, ਸੁਖਪ੍ਰੀਤ ਸਿੰਘ ਹਰੀਨੌ, ਗੁਰਪ੍ਰੀਤ ਦਾ ਬ੍ਰਦਰ। ਔਰ ਇਹ ਬੰਦੇ ਜਿਹੜੇ ਟਾਰਗੇਟ ਤੇ ਨੇ, ਸਿਰਫ ਉਹ ਨੇ ਜਿਹੜੇ ਅੰਮ੍ਰਿਤਪਾਲ ਦਾ ਅਸਲੀ ਮਖੌਟਾ। ਆ ਜਿਹੜੀ ਤਸਵੀਰ ਮੈਂ ਤੁਹਾਨੂੰ ਵਿਖਾਈ ਆ ਫਰਾਡ ਵਾਲੀ, ਵੇਖੋ, ਡੋਂਟ ਇਹ ਕਿੱਥੇ ਜਿਹੜੀ ਉਹਦੀ ਲੇਟੈਸਟ ਤਸਵੀਰ ਆ, ਉਹ ਵੇਖ ਕੇ ਨਾ ਪ੍ਰਭਾਵਿਤ ਹੋ ਜਿਓ। ਆ ਦਲਜੀਤ ਕਲਸੀ ਹੁਰੀ ਆਏ ਆ ਨਾ ਬਾਹਰ, ਦਲਜੀਤ ਕਲਸੀ ਤਾਂ ਉਹਦੇ ਸਾਥੀ ਸਨ ਜਿਹੜੇ ਕੀ ਕਹਿ ਰਹੇ ਆ ਕੇ ਕਿ ਉਹਦੇ ਕੋਲ ਤਾਂ ਫੋਨ ਵੀ ਆ ਉੱਥੇ। ਫਿਰ ਇੱਕ ਉਹ ਦੂਜਾ ਕੀ ਨਾ ਉਹਦਾ ਆਪਣੇ ਦਾ ਪ੍ਰਧਾਨ ਮੰਤਰੀ ਬਾਜੇ ਕੇ, ਉਹ ਕੀ ਕਹਿ ਰਿਹਾ? ਕਹਿੰਦਾ ਉਹ ਤਾਂ ਟ੍ਰੈਮਾਡੋਲ ਤੇ ਆ। ਜਿਹੜੇ ਖੁਲਾਸਾ ਕਰਦੇ ਆ, ਉਹਨਾਂ ਨੂੰ ਇੱਕ ਇੱਕ ਕਰਕੇ ਸੋਧਿਆ ਜਾਂਦਾ, ਉਹਨਾਂ ਨੂੰ ਠੋਕਿਆ ਜਾਂਦਾ ਕਿ ਭਾਈ ਤੁਸੀਂ ਨਹੀਂ ਬੋਲਣਾ। ਹੁਣ ਮੇਰੇ ਵਰਗੇ ਨਾਲ ਕੀ ਰੌਲਾ? ਮੈਂ ਤਾਂ ਇੱਕੋ ਗੱਲ ਕਹੀ, ਜਦੋਂ ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਸਾਹਿਬ ਦੀ ਕਾਪੀ ਕਰਦਾ ਸੀ, ਮੈਂ ਆਪਦੇ ਇਲਾਕੇ 'ਚ ਇੱਕ ਗੱਲ ਕਹੀ, ਮੈਂ ਕਿਹਾ ਉਹ ਓਰੀਜਨਲ ਸੀ, ਉਹ ਅਸਲੀ ਸੀ, ਅੰਮ੍ਰਿਤਪਾਲ ਨਕਲੀ ਹੈ। ਔਰ ਮੈਂ ਅੱਜ ਵੀ ਉਸ ਗੱਲ ਤੇ ਕਾਇਮ ਆ। ਬਾਈ ਕਾਪਿੰਗ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਸਾਹਿਬ, ਇਹ ਉਹ ਨਹੀਂ ਬਣਨਾ। ਉਹਨਾਂ ਦਾ ਕੌਮ 'ਚ ਇੱਕ ਅੱਧ ਸਤਿਕਾਰ ਹੈ। ਇਹ ਬੰਦਾ ਕੇਵਲ ਉਸ ਭਾਵਨਾ ਨੂੰ ਭੜਕਾ ਕੇ ਆਪਦੇ ਹੱਥ ਲੋਕਾਂ ਨੂੰ ਕਰਨਾ ਚਾਹੁੰਦਾ। ਔਰ ਮੈਂ ਦੱਸ ਦਿੰਦਾ ਕਿਵੇਂ ਜੀ। ਦੇਖੋ, ਜਦੋਂ ਕਿਹੜਾ ਗੁਰੂ ਦਾ ਸਿੱਖ ਹੈ, ਬਾਣੇ ਤੇ ਬਾਣੀ ਦਾ ਸਤਿਕਾਰ ਕਰਨਾ ਹਰ ਨਾਨਕ ਨਾਮ ਲੇਵਾ ਦਾ ਫਰਜ਼ ਹੈ। ਮਗਰ ਤੁਸੀਂ ਕੋਈ ਸੋਚ ਸਕਦੇ ਹੋ ਕਿ ਇਹ ਬੰਦਾ ਕਿੱਥੇ ਚਲੇ ਗਿਆ ਜੀ? ਅਜਨਾਲੇ ਥਾਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈ ਕੇ ਚਲੇ ਗਿਆ। ਬਾਣਾ ਪਾਉਣ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਥਾਣੇ ਨਹੀਂ ਕਦੇ ਲੈ ਕੇ ਜਾਊ ਬੰਦਾ ਛਡਾਉਣ ਵਾਸਤੇ।
ਜਿਹੜੇ ਨਿਡਰ ਤੇ ਨਿਰਭਉ ਹੁੰਦੇ ਨਾ, ਉਹ ਐਡੇ ਕਮਜ਼ੋਰ ਨਹੀਂ ਹੁੰਦੇ ਕਿ ਗੁਰੂ ਸਾਹਿਬ ਨੂੰ ਜਾ ਕੇ ਇਹ ਇੱਕ ਬੰਦੇ ਨੂੰ ਛਡਾਉਣ ਵਾਸਤੇ, ਕਿਉਂ ਜੇ ਇਸ ਬੰਦੇ ਨੂੰ ਛਡਾਉਣ ਗਏ ਸੀ, ਉਹਦਾ ਕੋਈ ਪਰਸਨਲ ਮੈਟਰ ਸੀ। ਔਰ ਉਸ ਤੋਂ ਪਿਛਲਾ ਮੈਟਰ ਕੀ ਸੀ, ਉਹ ਤੁਹਾਨੂੰ ਯਾਦ ਹੋਣਾ ਕਿ ਵਰਿੰਦਰ ਸਿੰਘ ਜਿਹੜਾ ਮੇਨ ਸ਼ਿਕਾਇਤ ਕਰਤਾ ਉਹ ਅਜਨਾਲੇ ਥਾਣੇ 'ਚ, ਕੌਣ ਹੈ ਵਰਿੰਦਰ, ਚੇਤੇ ਆਉਂਦਾ ਜੀ? ਜਿਹਨੂੰ ਇਹਨਾਂ ਨੇ ਅਗਵਾ ਕਰਕੇ ਮਾਰਿਆ ਕੁੱਟਿਆ ਸੀ ਤੇ ਫਿਰ ਕਹਿਤਾ ਸੀ ਇਹ ਪਾਗਲ ਹੈ, ਜਿਹੜਾ ਜਿਹਨੇ ਕੀ ਅੰਮ੍ਰਿਤਪਾਲ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਭਾਈ ਇੱਥੇ ਧੀਆਂ ਭੈਣਾਂ ਨਾਲ ਮਿਸਬਿਹੇਵ ਹੁੰਦਾ, ਮੈਂ ਵਿਖਾਈ ਜਾਣਾ so that it keeps coming.
Khalsa Waheguru ji Ki Fateh.